ਉਕਾ ਕਪੂਰਥਲਾ ਜਲੰਧਰ ਆਹੀਂ ਉਹਨਾਂ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀ ਬਰੂਹਾਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵਿਗਾਰ ਕਰਾਂਗੇ ਸਾਰੇ ਕਿਸਾਨਾਂ ਦਾ ਨੌਜਵਾਨਾਂ ਦਾ ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵਾਲਿਆਂ ਨੂੰ ਜਿਹੜਾ ਉਹ ਕੁਝ ਕੀਤਾ ਜਾਊਗਾ ਮੇਰੇ ਵੱਲੋਂ ਕੋਈ ਕਿਸੇ ਰੰਗਮੰਜੀ ਕਤਾਈ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ ਮੈਂ ਹਰ ਵਰਗ ਦੇ ਨਾਲ ਕਿਸਾਨ ਸ਼ਿਕਰਤ ਕਮੇਟੀ ਪੰਜਾਬ ਕੋਟਪੁਟਾ ਵੱਲੋਂ ਡਟ ਕੇ ਖੜਾਂਗੇ ਤੇ ਭਾਵੇਂ ਰਾਤ ਦੇ 12 ਵਜੇ ਵੀ ਕੋਈ ਬਾਜ ਮਾਰੇ ਹੱਕ ਤੇ ਸੱਚ ਤੇ ਲੜਾਂਗੇ ਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਣਕਾਰੀ ਦੇ ਕੇ ਕਿ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਆ ਇਸ ਕਰਕੇ ਦਿੱਲੀ ਦੇ ਐਮਐਫਸੀ ਦਾ ਵੱਦਾ ਜਿਹੜੇ ਫੋਟੋੜੇ ਸਰਕਾਰ ਮੁਖਰਗੀ ਮੀਡੀਆ ਤੋਂ ਉਹ ਦੁਬਾਰਾ ਹਾਲ ਕਰਵਾਏ ਜਾਣ ਇੱਕ ਵਾਰ ਫਿਰ ਤੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਹੋਵੇਗਾ ਜੀ ਹਾਂ ਦਾਜ ਹੈ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੂੰ ਪਿੰਡ ਸਾਬਰਾ ਦੇ ਵਿੱਚ ਜ਼ਬਰਦਸਤ ਸਮਰਥਨ ਮਿਲਿਆ ਸੈਂਕੜੇ ਪਰਿਵਾਰਾਂ ਨੇ ਹੋਰ ਸੰਗਠਨਾਂ ਨੂੰ ਅਲਵਿਦਾ ਕਹਿ ਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਵਿੱਚ ਸ਼ਾਮਿਲ ਹੋ ਗਏ ਨੇ ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਹੁਣ ਵੱਖ-ਵੱਖ ਸੰਗਠਨਾਂ ਦੇ ਸਮਰਥਨ ਤੇ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਵਿੱਚ ਇੱਕ ਵਾਰ ਫਿਰ ਕਿਸਾਨ ਅੰਦੋਲਨ ਹੋਵੇਗਾ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਅੰਦੋਲਨ ਦੀ ਸ਼ੁਰੂਆਤ ਆ ਉਹ ਕੀਤੀ ਜਾਵੇਗੀ ਜਿਦੇ ਚੱਲਦੇ ਵੱਡਾ ਜਿਹੜਾ ਇਹਨਾਂ ਨੂੰ ਸਮਰਥਨ ਮਿਲਿਆ ਤੇ ਇਸ ਸੰਗਠਨਾਂ ਦੁਆਰਾ ਹੁਣ ਇਸ ਅੰਦੋਲਨ ਨੂੰ ਲੈ ਕੇ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਜਿਹਦੇ ਚੱਲਦੇ ਪੰਜਾਬ ਅਤੇ ਉੱਤਰ ਭਾਰ ਦੇ ਵੱਖ-ਵੱਖ ਪਿੰਡਾਂ ਤੇ ਜ਼ਿਲ੍ਹਿਆਂ ਦੇ ਸੰਗਠਨਾਂ ਦੇ ਦੁਆਰਾ ਵੱਡੇ ਪੈਮਾਨੇ ਤੇ ਬੈਠਕਾਂ ਤੇ ਮਹਾਪੰਚਾਇਤਾਂ ਵੀ ਕੀਤੀਆਂ ਜਾ ਰਹੀਆਂ ਨੇ ਆਓ ਸੁਣਦੇ ਹਾਂ ਅੰਤਾਰਨ ਔਰ ਸਰਦਾਰ ਜੋਧਾ ਸਿੰਘ ਦੇ ਗ੍ਰਹਿ ਵੇਖੇ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਮੀਟਿੰਗ ਕੀਤੀ ਆ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਿੰਗਲ ਕਮੇਟੀ ਪੰਜਾਬ ਦੇ ਵਿੱਚ ਔਰ ਖੁਦ ਜੱਥੇਬੰਦੀ ਦੇ ਇੱਕ ਮਾਲਕੀ ਤੌਰ ਤੇ ਕਿਸਾਨ ਸ਼ਾਮਲ ਹੋਏ ਆ ਮਾਲਕ ਬਣੇ ਆ ਔਰ ਸਰਦਾਰ ਜੋਧਾ ਸਿੰਘ ਔਰ ਸਾਰੇ ਹੀ ਆਪਣੇ ਜਿੰਨੇ ਮਤਲਬ ਨਗਰ ਸਭਰਾ ਦੇ ਲੀਡਰ ਆ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਕਿਸਾਨਾਂ ਦਾ ਨੌਜਵਾਨਾਂ ਦਾ ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਦਾ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵਾਲਿਆਂ ਨੂੰ ਜਿਹੜਾ ਉਹ ਕੁਝ ਕੀਤਾ ਜਾਊਗਾ ਔਰ ਜਿਹਦੇ ਵਿੱਚ 3 ਕਾਲੇ 1 ਨੂੰ ਔਰ ਚੌਥਾ ਪ੍ਰਾਰੀ ਵਾਲਾ ਜਦੋਂ ਰੱਦ ਕਰਵਾਇਆ ਸੀ ਤੇ ਬਾਕੀ ਮਸਲੇ ਜਿਹੜੇ ਸੀਗੇ ਜਿਹੜੇ ਸੁਆਮੀਨਾਥਨ ਦੀ ਰਿਪੋਰਟ ਐਮਐਸਪੀ ਦਾ ਮਸਲਾ ਮਸਲਾ ਗਰੰਟੀ ਕਾਨੂੰਨ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ ਬਿਜਲੀ ਦਾ ਜਿਹੜਾ ਕਾਨੂੰਨ ਆਪੈਡਿੰਗ ਪਿਆ ਲਖੀਨਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਔਰ ਇੱਕ ਪੱਤਰਕਾਰ ਸ਼ਹੀਦ ਕੀਤਾ हरियाणा ਦੇ ਇੱਕ ਥਾਨਾ ਨੂੰ ਵੱਡੇ ਪੱਧਰ ਤੇ ਜਿਹੜਾ ਪਰਚੇ ਦਰਜ ਕੀਤੇ ਗਏ ਬਾਕੀ ਵੀ ਜਿਹੜੇ ਅੰਦੋਲਨ ਦੇ ਦੌਰਾਨ ਜਿਹੜੇ ਪਰਚੇ ਦਰਜ ਹੋਏ ਜਾਂ ਪਹਿਲਾਂ ਵੀ ਹੋਏ ਇਹ ਸਰਕਾਰ ਮੰਨੀ ਸੀ ਸੰਜੇ ਅਗਰਵਾਲ ਜਿਹੜਾ ਜਨਰਲ ਸੈਕਟਰੀ ਆ ਖੇਤੀ ਵਿਭਾਗ ਦਾ ਸੈਂਟਰ ਦਾ ਉਹਨੇ ਮੋਹਰ ਲਾ ਕੇ ਇੱਕ ਲਿਖਤੀ ਜਿਹੜਾ ਸਾਨੂੰ ਲੈਟਰ ਦਿੱਤਾ ਸੀਗਾ ਕਿ ਇਹ ਇਸ ਮਸਲੇ ਬਦਲੇ ਕਿਸਾਨਾਂ ਦੀ ਪੰਜ ਮੈਂਬਰੀ ਕਮੇਟੀ ਬਣਾਈ ਜਾਊ ਦੋ ਵਿੱਚ ਬੁੱਧੀਜੀਵ ਪਾ ਕੇ ਔਰ ਇਹ ਮਸਲੇ ਨੂੰ ਸੁਲਝਾਇਆ ਜਾਊਗਾ ਔਰ ਲਿਖਤੀ ਜਿਹੜੀ ਸਰਕਾਰ ਕਰਕੇ ਔਰ ਮੁਕਰੀ ਆ ਔਰ ਵੱਡੇ ਪੱਧਰ ਤੇ ਅਸੀਂ ਅਲੱਗ-ਅਲੱਗ ਰਾਜਾਂ ਦੇ ਵਿੱਚ ਮਹਾਪੰਚਾਇਤਾਂ ਕਰ ਰਹੇ ਆ ਔਰ ਬਾਕੀ ਜਥੇਬੰਦੀਆਂ ਦੇ ਨਾਲ ਰਾਪਤੇ ਹੋ ਰਹੇ ਆ ਔਰ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਜਥੇਬੰਦੀਆਂ ਦੇ ਫੈਸਲੇ ਲੈ ਕੇ ਔਰ ਕਿਹੋ ਜੀ ਤਿਆਰੀ ਨਿਕਲਦੀ ਫਰਵਰੀ ਦੇ ਵਿੱਚ 2 ਤਰੀਕ ਨੂੰ ਵੀ ਇੱਕ ਰੈਲੀ ਨਿਕਲਣ ਵਾਲੀ ਹੈ 6 ਤਰੀਕ ਨੂੰ ਨਿਕਲਣ ਵਾਲੀ ਆ ਪੰਜਾਬ ਦੇ ਵਿੱਚ ਔਰ ਇਹ ਮੀਟਿੰਗਾਂ ਕਰਕੇ ਇੱਕ ਸਾਡੀ ਹੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਉਹਦੇ ਵਿੱਚ ਕਾਕਾ ਸਿੰਘ ਕੋਲੜਾ ਸਿੱਧੂਪੁਰ ਵੱਲੋਂ ਔਰ ਲਖਵਿੰਦਰ ਸਿੰਘ ਸਿਰਸਾ ਔਰ ਸੁਖਜੀਤ ਸਿੰਘ ਧੋ ਚੰਡੇ ਔਰ ਉਹਦੇ ਨਾਲ ਸੁਖਪਾਲ ਸਿੰਘ ਡੱਫਰ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਲ ਬੁੱਢਾ ਦੀ ਗੈਰ ਰਾਜਨੀਤਿਕ ਮੋਰਚੇ ਵੱਲੋਂ ਜ਼ਿੰਮੇਵਾਰੀ ਲੱਗੀ ਬਾਕੀ ਜਥੇਬੰਦੀਆਂ ਦੀ ਕੋਰ ਕਮੇਟੀ ਨਾਲ ਗੱਲ ਕਰਨ ਜਿਹਦੇ ਵਿੱਚ ਉੱਤਰੀ ਪਾਰਥ ਦੀਆਂ ਜਥੇਬੰਦੀਆਂ ਦੇ ਚਾਰ ਮੈਂਬਰ ਆ ਔਰ ਉਹਨਾਂ ਨਾਲ ਛੇਤੀ ਤੋਂ ਛੇਤੀ ਹੀ ਮੀਟਿੰਗ ਲੱਗਣ ਜਾ ਰਹੀ ਆ ਨਵਾਂ ਦਸਾਂ ਮੈਂਬਰਾਂ ਦੀ ਔਰ ਉਥੋਂ ਅਗਲੀ ਤਿਆਰੀ ਜਿਹੜੀ ਫਿਜ਼ੀਕਲ ਮੀਟਿੰਗਾਂ ਸੱਦ ਕੇ ਔਰ ਦਿੱਲੀ ਦੀਆਂ ਤਿਆਰੀਆਂ ਕਰਾਉਣ ਵਾਸਤੇ ਜਾਣਕਾਰੀ ਦਿੱਤੀ ਜਿਹਦੇ ਵਿੱਚ ਸਭਰਾਹ ਨਗਰ ਦੇ ਸਾਰੇ ਯੋਧਿਆਂ ਨੇ ਵਿਸ਼ਵਾਸ ਦਵਾਇਆ ਕਿ ਜਦੋਂ ਵੀ ਸੱਦਾ ਪੱਤਰ ਆਵੇ ਦਿੱਲੀ ਦਾ ਤੇ ਜਿਹੜਾ ਬਰਕਰਾਰ ਅਸੀਂ ਦਿੱਲੀ ਨੂੰ ਕੂਚ ਕਰਾਂਗੇ ਔਰ ਸਭਰਾਹ ਨਗਰ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਸਰਕਾਰ ਜੋ ਆਪਦੇ ਵਾਅਦਿਆਂ ਤੋਂ ਮੁੱਕਰੀ ਐ ਐਮਐਸਪੀ ਗਰੰਟੀ ਜਾਂ ਹੋਰ ਕਈਆਂ ਤੋਂ ਉਹਨਾਂ ਦਾ ਕਰਕੇ ਦੁਬਾਰਾ ਜਹੇ ਬੰਦੀਆਂ ਜਿਹੜੀਆਂ ਉਹ ਉੱਚੇ ਲੈਵਲ ਤੇ ਸਾਰੀਆਂ ਆਪਣਾ ਮਹਾਪੰਚਾਇਤਾਂ ਕਰ ਰਹੀਆਂ ਕਿਸਾਨ ਸੰਘਰਸ਼ ਕਮੇਟੀ ਆਪਦੇ ਸੱਤਾ ਜ਼ਿਲ੍ਹਿਆਂ ਦੇ ਵਿੱਚ ਜਾਨੀ ਕਿ ਅੰਮ੍ਰਿਤਸਰ ਸਾਹਿਬ ਤਰਨਤਾਰਨ ਤਰਨਤਾਰਨ ਦੇ ਵਿੱਚ 80 ਪਿੰਡਾਂ ਫਰੋਜਪੁਰ ਮੋਗਾ ਕਪੂਰਥਲਾ ਜਲੰਧਰ ਅਹੀਂ ਹੁਣ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀ ਬਰੂਹਾਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵੰਗਾਰ ਕਰਾਂਗੇ ਅੱਜ ਮੈਂ ਨਗਰ ਸੁਭਰਾ ਦਾ ਤੈਹ ਦਿਲੋਂ ਧੰਨਵਾਦ ਆਜ ਤੱਕ 750 ਪਲੱਸ 800 ਦੇ ਹੀੜ-ਗੇੜ ਜਿਹੜਾ ਇਹ ਜੈ ਬੰਦੀ ਦਾ ਮੈਂਬਰ ਬਣ ਚੁੱਕਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਆਇਆਂ ਨਾ ਮੇਰੇ ਵੱਲੋਂ ਕੋਈ ਕਿਸੇ ਰੰਗਮ ਦੀ ਕਤਾਈ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ ਮੈਂ ਹਰ ਵਰਗ ਦੇ ਨਾਲ ਕਿਸਾਨ ਸ਼ਿਕਰਚ ਕਮੇਟੀ ਪੰਜਾਬ ਕੋਟਪੁਟਾ ਵੱਲੋਂ ਡਟ ਕੇ ਖੜਾਗੇ ਤੇ ਭਾਵੇਂ ਰਾਤ ਦੇ 12 ਵਜੇ ਵੀ ਕੋਈ ਆਵਾਜ਼ ਮਾਰੇ ਹੱਕ ਤੇ ਸੱਚ ਤੇ ਲੜਾਂਗੇ ਹਰ ਵਰਗ ਦੇ ਨਾਲ ਖਲੋਤਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਕਾਉਂਸਰ ਦੁਬਲੀ ਕਿਸਾਨ ਸ਼ਿਕਰਚ ਕਮੇਟੀ ਕੋਟਪੁਟਾ ਵਾ ਇਸ ਪ੍ਰਧਾਨ ਪੰਜਾਬ ਜੋ ਅੱਜ ਸਭਰਾਵਾਂ ਨਗਰ ਦੇ ਵਿੱਚ ਮੀਟਿੰਗ ਹੋਈ ਆ ਇਹ ਅਸੀਂ ਪੰਜਾਬ ਲੈਵਲ ਤੇ ਪਿੰਡ ਪਿੰਡ ਮੀਟਿੰਗਾਂ ਕਰ ਰਹੇ ਆ ਕਿਉਂਕਿ ਗੈਰ ਰਾਜਨੀਤਿਕ ਜਥੇਬੰਦੀਆਂ ਵੱਲੋਂ ਦੁਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਣਕਾਰੀ ਦੇ ਕੇ ਇਹ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਆ ਇਸ ਕਰਕੇ ਵੀ ਦਿੱਲੀ ਦੇ ਐਮਐਫਸੀ ਦਾ ਮੁੱਦਾ ਜਿਹੜੇ ਹੋਰ ਜਿਹੜੇ ਸਰਕਾਰ ਮੁਖਰਗੀ ਮੁੱਦਿਆਂ ਤੋਂ ਉਹ ਦੁਬਾਰਾ ਹੱਲ ਕਰਵਾਏ ਜਾਣ ਇਸ ਕਰਕੇ ਅਸੀਂ ਪਿੰਡ ਪਿੰਡ ਮੀਟਿੰਗਾਂ ਜ਼ਿਲ੍ਹੇ ਦੀਆਂ ਮੀਟਿੰਗਾਂ ਸੂਬੇ ਦੀਆਂ ਮੀਟਿੰਗਾਂ ਵੱਡੀਆਂ-ਵੱਡੀਆਂ ਕੰਮ ਬਕਾ ਕਰ ਰਹੇ ਆ ਇਸ ਕਰਕੇ ਕਰ ਰਹੇ ਆ ਵੀ ਜਲੀ ਨੂੰ ਪਿਆਰੀ ਕਰੀਏ ਵਾਹਿਗੁਰੂ ਵਾਹਿਗੁਰੂ ਜੀ ਕੀ ਬੱਤੇ ਅੱਜ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਮੁੱਟਾ ਅਤੇ ਸਾਰੇ ਜਥੇਬੰਦੀ ਜਿੰਨੇ ਵੀ ਮੇਰੇ ਵੀਰ ਮੇਰੇ ਗਰੇਵੇ ਤੇ ਆਏ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦਾਦ ਦੇ ਕਿਹਾ ਜਾ ਰਿਹਾ ਕਿ ਪੂਰੀ ਟੀਮ ਦੀ ਸਖਤ ਮਿਹਨਤ ਦੇ ਕਾਰਨ ਲਗਭਗ 800 ਪਰਿਵਾਰ ਇਸ ਸੰਗਠਨ ਦੇ ਨਾਲ ਜੁੜ ਚੁੱਕੇ ਨੇ ਜਿਸ ਦੇ ਲਈ ਉਹ ਬਹੁਤ ਉਹਨਾਂ ਦਾ ਧੰਨਵਾਦ ਕਰ ਰਹੇ ਨੇ ਕਿਉਂਕਿ ਇਸ ਦੇ ਨਾਲ ਉਹਨਾਂ ਦਾ ਜਿਹੜਾ ਸੰਗਠਨ ਹੈ ਉਹ ਮਜ਼ਬੂਤ ਹੁੰਦਾ ਜਾ ਰਿਹਾ ਜਿਸ ਦੇ ਚੱਲਦੇ ਸਾਰੇ ਨੇਤਾਮਾਂ ਦਾ ਉਹਨਾਂ ਦੇ ਵੱਲੋਂ ਧੰਨਵਾਦ ਵੀ ਕੀਤਾ ਗਿਆ ਉਹਨਾਂ ਕਿਹਾ ਕਿ ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਆ ਉਸ ਨੂੰ ਤਨਦੇਹੀ ਦੇ ਨਾਲ ਨਿਭਾਇਆ ਜਾਵੇਗਾ ਬਿਊਰੋ ਰਿਪੋਰਟ ਹਰਪ ਪੰਜੋ ਆਪ ਟੀਵੀ ਪ੍ਰੋਜ ਪਰ ਮੋਕਾ ਕਪੂਰਥਲਾ ਜਲੰਧਰ ਅਹੀਂ on ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀਆਂ ਭਰੂਆਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵਿਗਾਰ ਕਰਾਂਗੇ ਸਾਰੇ ਕਿਸਾਨਾਂ ਦਾ ਨੌਜਵਾਨਾਂ ਦਾ ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵਾਲਿਆਂ ਨੂੰ ਜਿਹੜਾ ਉਹ ਕੁਝ ਕੀਤਾ ਜਾਊਗਾ ਮੇਰੇ ਵੱਲੋਂ ਕੋਈ ਕਿਸੇ ਰੰਗਮੰਜੀ ਕਤਾਈ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ ਮੈਂ ਹਰ ਵਰਗ ਦੇ ਨਾਲ ਕਪਤਾਨ ਸ਼ਿਕਰਚ ਕਮੇਟੀ ਪੰਜਾਬ ਕੋਟ부ਟਾ ਵੱਲੋਂ ਡਟ ਕੇ ਖੜਾਂਗੇ ਤੇ ਭਾਵੇਂ ਰਾਤ ਦੇ 12 ਵਜੇ ਵੀ ਕੋਈ ਬਾਜ ਮਾਰੇ ਹੱਕ ਤੇ ਸੱਚ ਤੇ ਲੜਾਂਗੇ ਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਣਕਾਰੀ ਦੇ ਕੇ ਕਿ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਆ ਇਸ ਕਰਕੇ ਵੀ ਦਿੱਲੀ ਦੇ ਐਮਐਫਸ ਜਾਂ ਬੰਦਾ ਜਿਹੜੇ ਹੋੜੜੇ ਸਰਕਾਰ ਮੁਖਰਕੀ ਮੀਡੀਆ ਤੋਂ ਉਹ ਦੁਬਾਰਾ ਹਾਲਾ ਕਰਵਾਏ ਜਾਂ